Son Of Sardaar 2 ਦਾ ਧਮਾਕੇਦਾਰ ਟ੍ਰੇਲਰ ਰਿਲੀਜ਼। ਅਜੇ ਦੇਵਗਨ ਇੱਕ ਵਾਰ ਫਿਰ ਸਰਦਾਰ ਜੀ ਦੇ ਰੂਪ ਵਿੱਚ ਵਾਪਸ ਆ ਰਹੇ ਹਨ, ਜੋ ਸਾਰਿਆਂ ਨੂੰ ਪਰੇਸ਼ਾਨ ਕਰ ਦੇਣਗੇ। ਪੰਜਾਬ ਛੱਡਣ ਤੋਂ 13 ਸਾਲ ਬਾਅਦ ਜੱਸੀ ਰੰਧਾਵਾ ਸਕੋਟਲੈਂਡ ਵਿੱਚ ਕਿਵੇਂ ਬਚੇਗਾ, ਇਹ ਕਹਾਣੀ ਦੂਜੇ ਭਾਗ ਵਿੱਚ ਦਿਖਾਈ ਜਾਵੇਗੀ। 15 ਦਿਨ ਪਹਿਲਾਂ ਸਰਦਾਰ ਜੀ 2 ਦਾ ਟੀਜ਼ਰ ਆਇਆ ਸੀ, ਜਿਸ ਵਿੱਚ ਮ੍ਰਿਣਾਲ ਠਾਕੁਰ ਨਾਲ ਉਹਨਾਂ ਦੇ ਰੋਮਾਂਸ ਨੇ ਬਹੁਤ ਧਿਆਨ ਖਿੱਚਿਆ ਸੀ। ਹੁਣ ਨਿਰਮਾਤਾਵਾਂ ਨੇ ਆਖਰਕਾਰ YouTube ਤੇ ਇੱਕ ਐਕਸ਼ਨ ਕਾਮੇਡੀ ਫਿਲਮ ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਕਰ ਦਿੱਤਾ ਹੈ, ਜਿਸ ਵਿੱਚ ਸਾਨੂੰ ਇੱਕ ਝਲਕ ਮਿਲਦੀ ਹੈ ਸਾਰੇ ਕਰਨਲ ਜੱਸੀ ਰੰਧਾਵਾ ਵਿਆਹ ਲਈ ਕੀ ਕਰਦੇ ਹਨ। ਸਨੀ ਦਿਓਲ ਦੀ ਰੂਹ ਸਰਦਾਰ ਜੀ ਵਿੱਚ ਆਈ। Son Of Sardaar ਜੀ 2 ਦੇ 2 ਮਿੰਟ 50 ਸਕਿੰਟ ਦੇ ਟ੍ਰੇਲਰ ਵਿੱਚ ਬਹੁਤ ਸਾਰੀਆਂ ਪਿੰਚਿੰਗ ਲਾਈਨਾਂ ਹਨ, ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਚਾਹੋਗੇ ਕਿ ਐਡਵਾਂਸ ਵਿੱਚ ਬੁਕਿੰਗ ਖੁੱਲ ਜਾਵੇ ਤੇ ਤੁਹਾਨੂੰ ਤੁਰੰਤ ਆਪਣੀ ਟਿਕਟ ਬੁੱਕ ਕਰਨੀ ਚਾਹੀਦੀ ਹੈ। ਫਿਲਮ ਦਾ ਟ੍ਰੇਲਰ Son Of Sardaar ਜੀ ਕੁਝ ਦ੍ਰਿਸ਼ਾਂ ਨਾਲ ਸ਼ੁਰੂ ਹੁੰਦਾ ਹੈ, ਜਿਸ ਵਿੱਚ ਸੰਜੇ ਦੱਤ ਤੋਂ ਲੈ ਕੇ ਬਿੰਦੂ ਦਾਰਾ ਸਿੰਘ ਤੱਕ ਦੇ ਸਿਤਾਰੇ ਦਿਖਾਈ ਦਿੰਦੇ ਹਨ। ਟ੍ਰੇਲਰ ਅੰਗਰੇਜ਼ੀ ਬੇਬੇ ਦੇ ਪੋਲ ਡਾਂਸ ਨਾਲ ਸ਼ੁਰੂ ਹੁੰਦਾ ਹੈ, ਜਿਸ ਦੌਰਾਨ ਉਹ ਅਚਾਨਕ ਡਿੱਗ ਪੈਂਦੀ ਹੈ ਤੇ ਝੁਕ ਜਾਂਦੀ ਹੈ। ਇਸ ਦੌਰਾਨ ਜੱਸੀ ਤਿੰਨ ਔਰਤਾਂ ਨੂੰ ਮਿਲਦਾ ਹੈ, ਜਿਨ੍ਹਾਂ ਵਿੱਚੋਂ ਇੱਕ ਨੂੰ ਉਹ ਮਜ਼ਾਕੀਆ ਡਾਰਲਿੰਗ ਕਹਿੰਦਾ ਹੈ, "ਤੁਸੀਂ ਪਹਿਲਾਂ ਸਿਰਫ ਇੱਕ ਔਰਤ ਸੀ, ਪਰ ਤੁਸੀਂ ਹੁਣ ਇੱਕ ਔਰਤ ਹੋ ਤੇ ਉਹ ਵੀ ਪਾਕਿਸਤਾਨੀ। ਤੁਸੀਂ ਸਾਡੇ ਦੇਸ਼ ਤੇ ਬੰਬ ਸੁੱਟਦੇ ਹੋ।" ਇਸ ਦਾ ਅੰਦਾਜ਼ਾ ਟ੍ਰੇਲਰ ਦੇ ਉਸ ਤੇ ਤੇ ਉਸ ਦੇ ਮ੍ਰਿਣਾਲ ਠਾਕੁਰ ਵਿਚਕਾਰ ਕੈਮਿਸਟਰੀ ਨੂੰ ਦੇਖ ਕੇ ਲਗਾਇਆ ਜਾਂਦਾ ਹੈ। ਟ੍ਰੇਲਰ ਦਾ ਸਭ ਤੋਂ ਮਜ਼ੇਦਾਰ ਹਿੱਸਾ ਉਹ ਹੈ ਜਦੋਂ ਮ੍ਰਿਣਾਲ ਆਪਣੇ ਆਪ ਨੂੰ ਮੰਮੀ ਬਣਾਉਂਦੀ ਹੈ ਤੇ ਜੱਸੀ ਉਰਫ ਅਜੇ ਦੇਵਗਨ ਪਾਪਾ ਆਪਣੇ ਦੋਸਤ ਦਾ ਵਿਆਹ ਕਰਵਾਉਣ ਅਤੇ ਰਵੀ ਕਿਸ਼ਨ ਨੂੰ ਪ੍ਰਭਾਵਿਤ ਕਰਨ ਲਈ ਸਰਦਾਰ ਜੀ ਉਰਫ ਜੱਸੀ ਉਸ ਨੂੰ ਫਿਲਮ ਬਾਰਡਰ ਦੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੰਦਾ ਹੈ। ਟ੍ਰੇਲਰ ਵਿੱਚ ਕੁਝ ਥਾਵਾਂ ਤੇ ਅਜੇ ਦੇਵਗਨ ਨੇ ਉਹੀ ਦ੍ਰਿਸ਼ ਦੁਬਾਰਾ ਬਣਾਏ ਹਨ ਜੋ ਸਨੀ ਦਿਓਲ ਦੀ ਬਾਰਡਰ ਵਿੱਚ ਸਨ। Son Of Sardaar 2 ਕਦੋਂ ਰਿਲੀਜ਼ ਹੋਵੇਗੀ ਸਿਨੇਮਾ ਘਰਾਂ ਵਿੱਚ? ਅਜੇ ਦੇਵਗਨ ਅਤੇ ਮ੍ਰਿਣਾਲ ਠਾਕੁਰ ਤੋਂ ਇਲਾਵਾ ਰਵੀ ਕਿਸ਼ਨ, ਸੰਜੇ ਮਿਸ਼ਰਾ, ਦੀਪਕ ਡੋਬਰੀਆਲ, ਚੰਕੀ ਪਾਂਡੇ, ਕੁਬਰਾ ਸੈਤ, ਵਿੰਦੂ ਦਾਰਾ ਸਿੰਘ, ਮੁਕੁਲ ਦੇਵ, ਸ਼ਰਤ ਸਕਸੇਨਾ, ਅਸ਼ਵਨੀ ਕਲਸੇਕਰ, ਰੋਸ਼ਨੀ ਵਾਲੀਆ, ਸਾਹਿਲ ਮਹਿਤਾ ਵਰਗੇ ਸਿਤਾਰੇ ਅਜੇ ਦੇਵਗਨ ਦੀ ਫਿਲਮ Son Of Sardaar 2 ਵਿੱਚ ਨਜ਼ਰ ਆਉਣਗੇ। ਤੁਹਾਨੂੰ ਦੱਸ ਦੇਈਏ ਕਿ ਸੰਜੇ ਦੱਤ ਦੀ ਇਹ ਕਾਮੇਡੀ ਫਿਲਮ ਦਾ ਸੀਕੁਅਲ ਹਿੱਸਾ ਬਣਨ ਵਾਲੇ ਹਨ, ਪਰ ਯੂਕੇ ਵੀਜ਼ਾ ਰੱਦ ਹੋਣ ਕਰਕੇ ਉਹ ਫਿਲਮ ਦਾ ਹਿੱਸਾ ਨਹੀਂ ਬਣ ਸਕੇ। Son Of Sardaar 2 ਇਸ ਮਹੀਨੇ 25 ਜੁਲਾਈ 2025 ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। Son Of Sardaar 2 ਦਾ ਧਮਾਕੇਦਾਰ ਟ੍ਰੇਲਰ ਰਿਲੀਜ਼। ਅਜੇ ਦੇਵਗਨ ਇੱਕ ਵਾਰ ਫਿਰ ਸਰਦਾਰ ਜੀ ਦੇ ਰੂਪ ਵਿੱਚ ਵਾਪਸ ਆ ਰਹੇ ਹਨ, ਜੋ ਸਾਰਿਆਂ ਨੂੰ ਪਰੇਸ਼ਾਨ ਕਰ ਦੇਣਗੇ। ਪੰਜਾਬ ਛੱਡਣ ਤੋਂ 13 ਸਾਲ ਬਾਅਦ ਜੱਸੀ ਰੰਧਾਵਾ ਸਕੋਟਲੈਂਡ ਵਿੱਚ ਕਿਵੇਂ ਬਚੇਗਾ, ਇਹ ਕਹਾਣੀ ਦੂਜੇ ਭਾਗ ਵਿੱਚ ਦਿਖਾਈ ਜਾਵੇਗੀ। 15 ਦਿਨ ਪਹਿਲਾਂ ਸਰਦਾਰ ਜੀ 2 ਦਾ ਟੀਜ਼ਰ ਆਇਆ ਸੀ, ਜਿਸ ਵਿੱਚ ਮ੍ਰਿਣਾਲ ਠਾਕੁਰ ਨਾਲ ਉਹਨਾਂ ਦੇ ਰੋਮਾਂਸ ਨੇ ਬਹੁਤ ਧਿਆਨ ਖਿੱਚਿਆ ਸੀ। ਹੁਣ ਨਿਰਮਾਤਾਵਾਂ ਨੇ ਆਖਰਕਾਰ YouTube ਤੇ ਇੱਕ ਐਕਸ਼ਨ ਕਾਮੇਡੀ ਫਿਲਮ ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਕਰ ਦਿੱਤਾ ਹੈ, ਜਿਸ ਵਿੱਚ ਸਾਨੂੰ ਇੱਕ ਝਲਕ ਮਿਲਦੀ ਹੈ ਸਾਰੇ ਕਰਨਲ ਜੱਸੀ ਰੰਧਾਵਾ ਵਿਆਹ ਲਈ ਕੀ ਕਰਦੇ ਹਨ। ਸਨੀ ਦਿਓਲ ਦੀ ਰੂਹ ਸਰਦਾਰ ਜੀ ਵਿੱਚ ਆਈ। Son Of Sardaar ਜੀ 2 ਦੇ 2 ਮਿੰਟ 50 ਸਕਿੰਟ ਦੇ ਟ੍ਰੇਲਰ ਵਿੱਚ ਬਹੁਤ ਸਾਰੀਆਂ ਪਿੰਚਿੰਗ ਲਾਈਨਾਂ ਹਨ, ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਚਾਹੋਗੇ ਕਿ ਐਡਵਾਂਸ ਵਿੱਚ ਬੁਕਿੰਗ ਖੁੱਲ੍ਹ ਜਾਵੇ ਤੇ ਤੁਹਾਨੂੰ ਤੁਰੰਤ ਆਪਣੀ ਟਿਕਟ ਬੁੱਕ ਕਰਨੀ ਚਾਹੀਦੀ ਹੈ। ਫਿਲਮ ਦਾ ਟ੍ਰੇਲਰ Son Of Sardaar ਜੀ ਕੁਝ ਦ੍ਰਿਸ਼ਾਂ ਨਾਲ ਸ਼ੁਰੂ ਹੁੰਦਾ ਹੈ, ਜਿਸ ਵਿੱਚ ਸੰਜੇ ਦੱਤ ਤੋਂ ਲੈ ਕੇ ਬਿੰਦੂ ਦਾਰਾ ਸਿੰਘ ਤੱਕ ਦੇ ਸਿਤਾਰੇ ਦਿਖਾਈ ਦਿੰਦੇ ਹਨ। ਟ੍ਰੇਲਰ ਅੰਗਰੇਜ਼ੀ ਬੇਬੇ ਦੇ ਪੋਲ ਡਾਂਸ ਨਾਲ ਸ਼ੁਰੂ ਹੁੰਦਾ ਹੈ, ਜਿਸ ਦੌਰਾਨ ਉਹ ਅਚਾਨਕ ਡਿੱਗ ਪੈਂਦੀ ਹੈ ਤੇ ਝੁਕ ਜਾਂਦੀ ਹੈ। ਇਸ ਦੌਰਾਨ ਜੱਸੀ ਤਿੰਨ ਔਰਤਾਂ ਨੂੰ ਮਿਲਦਾ ਹੈ, ਜਿਨ੍ਹਾਂ ਵਿੱਚੋਂ ਇੱਕ ਨੂੰ ਉਹ ਮਜ਼ਾਕੀਆ ਡਾਰਲਿੰਗ ਕਹਿੰਦਾ ਹੈ, ਤੁਸੀਂ ਪਹਿਲਾਂ ਸਿਰਫ ਇੱਕ ਔਰਤ ਸੀ, ਪਰ ਤੁਸੀਂ ਹੁਣ ਇੱਕ ਔਰਤ ਹੋ ਤੇ ਉਹ ਵੀ ਪਾਕਿਸਤਾਨੀ। ਤੁਸੀਂ ਸਾਡੇ ਦੇਸ਼ ਤੇ ਬੰਬ ਸੁੱਟਦੇ ਹੋ। ਇਸ ਦਾ ਅੰਦਾਜ਼ਾ ਟ੍ਰੇਲਰ ਦੇ ਉਸ ਤੇ ਤੇ ਉਸ ਦੇ ਮ੍ਰਿਣਾਲ ਠਾਕੁਰ ਵਿਚਕਾਰ ਕੈਮਿਸਟਰੀ ਨੂੰ ਦੇਖ ਕੇ ਲਗਾਇਆ ਜਾਂਦਾ ਹੈ। ਟ੍ਰੇਲਰ ਦਾ ਸਭ ਤੋਂ ਮਜ਼ੇਦਾਰ ਹਿੱਸਾ ਉਹ ਹੈ ਜਦੋਂ ਮ੍ਰਿਣਾਲ ਆਪਣੇ ਆਪ ਨੂੰ ਮੰਮੀ ਬਣਾਉਂਦੀ ਹੈ ਤੇ ਜੱਸੀ ਉਰਫ ਅਜੇ ਦੇਵਗਨ ਪਾਪਾ ਆਪਣੇ ਦੋਸਤ ਦਾ ਵਿਆਹ ਕਰਵਾਉਣ ਅਤੇ ਰਵੀ ਕਿਸ਼ਨ ਨੂੰ ਪ੍ਰਭਾਵਿਤ ਕਰਨ ਲਈ ਸਰਦਾਰ ਜੀ ਉਰਫ ਜੱਸੀ ਉਸ ਨੂੰ ਫਿਲਮ ਬਾਰਡਰ ਦੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੰਦਾ ਹੈ। ਟ੍ਰੇਲਰ ਵਿੱਚ ਕੁਝ ਥਾਵਾਂ ਤੇ ਅਜੇ ਦੇਵਗਨ ਨੇ ਉਹੀ ਦ੍ਰਿਸ਼ ਦੁਬਾਰਾ ਬਣਾਏ ਹਨ ਜੋ ਸਨੀ ਦਿਓਲ ਦੀ ਬਾਰਡਰ ਵਿੱਚ ਸਨ। Son Of Sardaar 2 ਕਦੋਂ ਰਿਲੀਜ਼ ਹੋਵੇਗੀ ਸਿਨੇਮਾ ਘਰਾਂ ਵਿੱਚ? ਅਜੇ ਦੇਵਗਨ ਅਤੇ ਮ੍ਰਿਣਾਲ ਠਾਕੁਰ ਤੋਂ ਇਲਾਵਾ ਰਵੀ ਕਿਸ਼ਨ, ਸੰਜੇ ਮਿਸ਼ਰਾ, ਦੀਪਕ ਡੋਬਰੀਆਲ, ਚੰਕੀ ਪਾਂਡੇ, ਕੁਬਰਾ ਸੈਤ, ਵਿੰਦੂ ਦਾਰਾ ਸਿੰਘ, ਮੁਕੁਲ ਦੇਵ, ਸ਼ਰਤ ਸਕਸੇਨਾ, ਅਸ਼ਵਨੀ ਕਲਸੇਕਰ, ਰੋਸ਼ਨੀ ਵਾਲੀਆ, ਸਾਹਿਲ ਮਹਿਤਾ ਵਰਗੇ ਸਿਤਾਰੇ ਅਜੇ ਦੇਵਗਨ ਦੀ ਫਿਲਮ Son Of Sardaar 2 ਵਿੱਚ ਨਜ਼ਰ ਆਉਣਗੇ। ਤੁਹਾਨੂੰ ਦੱਸ ਦੇਈਏ ਕਿ ਸੰਜੇ ਦੱਤ ਦੀ ਇਹ ਕਾਮੇਡੀ ਫਿਲਮ ਦਾ ਸੀਕੁਅਲ ਹਿੱਸਾ ਬਣਨ ਵਾਲੇ ਹਨ, ਪਰ ਯੂਕੇ ਵੀਜ਼ਾ ਰੱਦ ਹੋਣ ਕਰਕੇ ਉਹ ਫਿਲਮ ਦਾ ਹਿੱਸਾ ਨਹੀਂ ਬਣ ਸਕੇ। Son Of Sardaar 2 ਇਸ ਮਹੀਨੇ 25 ਜੁਲਾਈ 2025 ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ।